ਪੁਲਿਸ ਵੱਲੋਂ ਚਲਾਇਆ ਗਿਆ ਆਪਰੇਸ਼ਨ ਈਗਲ 5 ਅਤੇ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਪਹੁੰਚੀ ਬਠਿੰਡਾ ਦੇ ਧੋਬਿਆਣਾ ਵਸਦੀ ਐਸਐਸਪੀ ਨੇ ਕੀਤੀ ਇਹ ਗੱਲ ਬੁੱਧਵਾਰ ਨੂੰ 10 ਵਜੇ ਦੇ ਲਗਭਗ ਨਸ਼ੇ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਆਪਰੇਸ਼ਨ ਈਗਲ 5 ਦੇ ਤਹਿਤ ਅੱਜ ਬਠਿੰਡਾ ਦੇ ਧੋਬਿਆਣਾ ਵਸਦੀ ਵਿਖੇ ਸਰਚ ਕੀਤੀ ਗਈ ਤੇ ਇਹਨਾਂ ਵੱਲੋਂ ਪਹਿਲਾਂ ਜਿਹੜੇ ਵਿਅਕਤੀ ਨਸ਼ੇ ਦਾ ਕਾਰੋਬਾਰ ਕਰਦੇ ਹਨ ਉਹਨਾਂ ਦੇ ਘਰਾਂ ਦੀ ਇਹਨਾਂ ਵੱਲੋਂ ਸਰਚ ਕੀਤੀ ਗਈ ਸ਼ੂਨ ਦਿਖਾ ਰਹੇ ਆ ਬਠਿੰਡਾ ਦੇ ਤੋਬਿਆਂ ਨਾਲ ਬਸਤੀਆਂ ਜਿੱਥੇ ਬੁੱਧਵਾਰ ਨੂੰ 10:30 ਵਜੇ ਲਗਭਗ ਬਠਿੰਡਾ ਦੇ ਐਸਐਸਪੀ ਅਮਨੀਤ ਕੁੰਡਲ ਖੁਦ ਪਹੁੰਚੇ ਅਤੇ ਉਹਨਾਂ ਵੱਲੋਂ ਇੱਥੇ ਆਪਣਾ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਨਾਲ ਲੈ ਕੇ ਇਤੇ ਘਰਾਂ ਦੀ ਸਰਚ ਕੀਤੀ ਗਈ ਦੇਖ ਲਓ ਤਸਵੀਰਾਂ ਦੇ ਵਿੱਚ ਜਿੱਥੇ ਬਠਿੰਡਾ ਦੇ ਐਸਐਸਪੀ ਖੁਦ ਅਮਨੀਤ ਕੁੰਡਲ ਇੱਥੇ ਆਪਣਾ ਖੁਦ ਪਹੁੰਚੇ ਹੋਏ ਹਨ ਤੇ ਉਹਨਾਂ ਵੱਲੋਂ ਲੋਕਾਂ ਦੇ ਘਰਾਂ ਦੀ ਸਰਚ ਕੀਤੀ ਜਾ ਰਹੀ ਹੈ ਦੱਸਣਾ ਬਣਦਾ ਹੈ ਕਿ ਲਗਾਤਾਰ ਜਿੱਥੇ ਬਠਿੰਡਾ ਪੁਲਿਸ ਵੱਲੋਂ ਨਸ਼ੇ ਨੂੰ ਲੈ ਕੇ ਪਰਾਲੇ ਕੀਤੇ ਜਾ ਰਹੇ ਹੈ ਇਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਸਰਚ ਕੀਤੀ ਜਾ ਰਹੀ ਹੈ ਲਗਾਤਾਰ ਇੱਥੇ ਜੋ ਨਸ਼ੇ ਦਾ ਕਾਰੋਬਾਰ ਆਪਣ bade ਵਿਅਕਤੀਆਂ ਨੂੰ ਫੜਿਆ ਜਾ ਰਿਹਾ ਹੈ ਤੇ ਬਹੁਤ ਸਾਰੀਆਂ ਪ੍ਰਾਪਰਟੀਆਂ ਵੀ ਨਾਲੋਂ ਫ੍ਰੀਜ਼ ਕੀਤੀਆਂ ਗਈਆਂ ਹਨ ਅਤੇ ਅੱਜ ਬਠਿੰਡਾ ਦੀ ਤੋਬੀਣਾ ਵਸਤੀ ਵਿਖੇ ਇੱਥੇ ਆਪਾਂ ਆਪਰੇਸ਼ਨ ਈਗਲ 5 ਦੇ ਤਹਿਤ ਬਠਿੰਡਾ ਦੇ SSP ਉੱਥੇ ਆਪਾਂ ਖੁਦ ਪਹੁੰਚੀ ਤੋਂ ਉਹਨਾਂ ਵੱਲੋਂ ਨਸ਼ੀ ਮਿਲੇ ਕੀਤੇ ਸਰਚ ਕੀਤਾ ਗਿਆ ਇਸ ਨੂੰ ਦਿਖਾ ਰਹੇ ਹੈ ਬਠਿੰਡਾ ਦੀ ਤੋਬੀਣਾ ਵਸਤੀ ਦੀਆਂ ਜਿੱਥੇ SHO ਸਿਵਲ ਲੈਂਡ DSP ਸਿਟੀ 2 SP ਸਿਟੀ ਨਰਿੰਦਰ ਸਿੰਘ ਇਸ ਮੌਕੇ ਇਹਨਾਂ ਦੇ ਨਾਲ ਸੰਦੇਖੀ ਇਹਨਾਂ ਬਲੋਕੜ ਬੜੀ ਬਰੀਕੀ ਦੇ ਨਾਲ ਇੱਥੇ ਸ਼ਾਨਵਣ ਕੀਤੀ ਜਾ ਰਹੀ ਹੈ ਕਿ ਇੱਥੇ ਕਿਸ ਤਰ੍ਹਾਂ ਦਾ ਕੋਈ ਨਸ਼ਾ ਵੀ ਨਾ ਮਿਲ ਜਾਵੇ ਦੇਖਣ ਤਸਵੀਰਾਂ ਦੇ ਵਿੱਚ ਪੰਜਾਬ ਔਰ ਸਪੈਸ਼ਲ ਡੀਜੀ ਲਾਅ ਐਂਡ ਆਰਡਰ ਵੱਲੋਂ ਪੂਰੇ ਹੀ ਪੰਜਾਬ 'ਚ ਆਪਰੇਸ਼ਨ ਈਗਲ 5 ਚਲਾਇਆ ਜਾ ਰਿਹਾ ਜਿਹਦੇ 'ਚ ਸਾਨੂੰ ਡਾਇਰੈਕਸ਼ਨਸ ਹੈ ਕਿ ਸਾਡੇ ਜ਼ਿਲ੍ਹਿਆਂ 'ਚ ਜਿਹੜੇ ਵੀ ਡਰੱਗ ਹੌਟਸਪੌਟਸ ਹੈ ਜਿੱਥੇ ਪੁਰਾਣੀ ਕੰਪਲੇਂਟਸ ਹੈ ਡਰੱਗਸ ਦੀ ਜਾਂ ਬਾਰ-ਬਾਰ ਇਨਪੁਟ ਆਂਦਾ ਹੈ ਜਾਂ ਪੁਰਾਣੀ ਹਿਸਟਰੀ ਹੈ ਕਿ ਇੱਥੇ ਕਾਫੀ ਡਰੱਗ ਪੈਡਲਰਸ ਹੈਗੇ ਉਨਾ ایریاز ਤੇ ਸਾਰੇ ਹੀ ਜ਼ਿਲ੍ਹੇ ਛਾਪੇਮਾਰੀਆਂ ਕਰ ਰਹੇ ਇਸੇ ਤਹਿਤ ਬਠਿੰਡਾ ਚ ਵੀ ਸਾਡੇ ਪੂਰੇ ਜ਼ਿਲ੍ਹੇ ਚ ਅਸੀਂ ਟੀਮਾਂ ਲਾਈਆਂ ਹੋਈਆਂ ਇਸ ਟਾਈਮ ਮੈਂ ਤੋਬਿਆ ਤੋਬਿਆਨਾ ਬਸਤੀ ਆਈ ਹੈਗੀਆਂ ਇੱਥੇ ਐਸਪੀ ਸਿਟੀ ਨਰਿੰਦਰ ਸਿੰਘ ਔਰ ਡੀਐਸਪੀ ਸਿਟੀ 1 ਕੁਲਦੀਪ ਰਾੜ ਇਹਨਾਂ ਦੀ ਟੀਮਸ ਲੱਗੀਆਂ ਹੋਈਆਂ ਤੇ ਹੁਣ ਅਸੀਂ ਇੱਥੇ ਚੈੱਕ ਕਰਾਂਗੇ ਤੇ ਬਾਕੀ ਜਗ੍ਹਾ ਵੀ ਮੈਂ ਐਸਪੀਜ਼ ਵੀ ਡਿਪਲੋਏ ਕੀਤੇ ਔਰ ਸਰਕਲ ਜੀ ਔਰ ਐਸਐਚਓ ਜੋ ਵੀ ਸਾਨੂੰ ਇਹ ਰਿਜ਼ਲਟਸ ਮਿਲਣਗੇ ਉਹ ਅਸੀਂ ਤੁਹਾਨੂੰ ਸ਼ਾਮ ਨੂੰ ਦੱਸਾਂਗੇ ਜੀ ਇਸੇ ਤਰ੍ਹਾਂ ਇਹਤ ਪਹਿਲਾਂ ਵੀ ਚੱਲਦੇ ਹੋਣੇ ਅਸੀਂ ਅੱਗੇ ਵੀ ਜੋ ਵੀ ਸਾਨੂੰ ਪਬਲਿਕ ਦੇ ਇਨਪੁਟ ਆਏਗੀ ਆ ਪੁਰਾਣੀ ਇਨਫਰਮੇਸ਼ਨ ਹੈ ਅਸੀਂ ਕਾਸੋ ਦੇ ਆਪਰੇਸ਼ਨ ਕਰਦੇ ਰਵਾਂਗੇ ਔਰ ਕੁਛ ਨਾ ਕੁਛ ਰਿਜ਼ਲਟ ਕੱਢ ਕੇ ਨਸ਼ੇ ਤੇ ਠਲਪਾਂ ਦੀ ਕੋਸ਼ਿਸ਼ ਕਰਾਂਗੇ ਜੀ ਕੋਈ ਇਨਫਰਮੇਸ਼ਨ ਇਸ ਤਰ੍ਹਾਂ ਦੀ ਕੋਈ ਹੈ ਕਿ ਆਪਣਾ ਲੱਗ ਰਿਹਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਥੋੜਾ ਪੁਰਾਣਾ ਬਦਨਾਮ ਏਰੀਆ ਹੈ ਇਹ ਡਰਗ ਹੌਟਸਪੌਟ ਹੈ ਸਾਡਾ ਇਸ ਕਰਕੇ ਅਸੀਂ ਇੱਥੇ ਕਰ ਰਹੇ ਜਿਵੇਂ ਵੀ ਰਿਜ਼ਲਟ ਆਂਦਾ ਹਲੇ ਤਾਂ ਮੈਂ ਦੱਸ ਨਹੀਂ ਸਕਦੀ ਇਟ ਇਜ਼ ਟੂ अर्ली ਬਟ ਜੋ ਵੀ ਆਏਗਾ ਵੀਲ ਇਨਫੋਰਮ ਯੂ ਲੱਗਣ ਇਹ ਮੀਡੀਆ ਤੱਕ ਹੀ ਸੀਮਿਤ ਹੈ ਘੰਟੇ ਪਹਿਲਾਂ ਮੀਡੀਆ ਨੂੰ ਪਤਾ ਲੱਗ ਗਿਆ ਅੱਧੇ ਘੰਟੇ ਤੱਕ ਲੋਕ ਲਾ ਕੇ ਚਲੇ ਗਏ ਨੇ ਹੈਗੇ ਫਿਰ ਸੱਚ ਕਿਸ ਸਰ ਨਾਲ ਰਹੇ ਕੋਈ ਜੀ ਐਨੀ ਨੈਗੇਟਿਵ ਸੋਚ ਨਾਲ ਮੈਂ ਇੱਥੇ ਆ ਕੇ ਸ਼ੁਰੂ ਨਹੀਂ ਕਰਨਾ ਚਾਹਾਂਗੀ ਜੇ ਕਦੇ ਪਤਾ ਕੋਈ ਲੀਕੇਜ ਹੋ ਵੀ ਜਾਂਦੀ ਹੈ ਸੋ ਆਈ ਡੋਨਟ ਵਾਂਟ ਟੂ ਕਮੈਂਟ ਔਨ 댓 ਬਟ ਅਸੀ ਅੱਜ ਹੀ ਨਹੀਂ ਡੇਲੀ بیس ਤੇ ਕਿਸ ਕੁ ਏਰੀਆਸ ਚ ਅਸੀਂ ਅੱਜ ਅਰਲੀ ਮਾਰਨਿੰਗ ਵੀ ਕਿਤੇ ਬਟ ਕਿਉਂਕਿ ਮੈਨੂੰ ਹਲੇ ਰਿਜ਼ਲਟ ਬਨੋਂ ਕਲੀਅਰ ਨਹੀਂ ਪਤਾ ਇਸ ਕਰਕੇ ਮੈਂ ਦੱਸ ਨਹੀਂ ਰਹੀ ਬਟ ਵੀ ਵਾਂਟ ਟੂ ਸਟੇ ਪੋਜ਼ਿਟਿਵ ਜੇ ਅੱਜ ਕਿਤੇ ਚਲੇ ਵੀ ਗਏ ਤਾਂ ਕਾਨੂੰਨ ਦੇ ਹੱਥ ਤੋਂ ਕਦੋਂ ਤੱਕ ਕੋਈ ਮਾੜਾ ਬੰਦਾ ਬਚ ਸਕਦਾ ਮੈਂ ਕੁਝ ਕਰਾਦੇ ਤਾਲਾ ਲੱਗ ਗਿਆ ਤੇ ਉਸ ਸੀ ਕਿ ਰਹੀ ਮੈਨੂੰ ਜੀ ਇਹਦੀ ਨੋਲੇਜ ਨਹੀਂ ਹੈ ਬਾਕੀ ਜੇ ਲੱਗਿਆ ਤਾਂ ਇਟ ਇਜ਼ ਨਾਟ ਦੀ ਐਂਡ ਆਫ ਦਾ ਵਰਲਡ ਵੀ ਵਿਲ ਅਗੇਨ ਟਰਾਈ ਔਰ ਮਾੜੇ ਬੰਦਿਆਂ ਨੂੰ ਅਸੀਂ ਨਾ ਜ਼ਰੂਰ ਪਾਵਾਂਗੇ ਕਿੰਨੀ ਥਾਂ ਮਾਤੀ ਅੱਜ ਦਾ ਤੁਹਾਡੇ ਕੋਲ ਸਾਡੇ ਸਾਡੇ ਜੀ ਪੂਰੇ ਹੀ ਜ਼ਿਲ੍ਹੇ ਜੇ ਹੈਗੇ ਵਕਤ ਵਕਤ ਕੁਝ ਮਾਰਨਿੰਗ ਚ ਰੇਡ ਹੋ ਗਏ ਕੁਝ ਹੁਣ ਚੱਲ ਰਹੇ ਉਹਦੇ ਰਿਜ਼ਲਟਸ ਮੈਂ ਤੁਹਾਨੂੰ ਦੱਸ ਦਾਂ ਕਿ ਬਸਤੀ ਆਂ ਦਾ ਜ਼ਿਲ੍ਹਾ ਹੈ ਜੀ ਕਹਿੰਦੇ ਕੁਝ ਘਰ ਜਿਹੜੇ ਆ ਨਸ਼ੇ ਦਾ ਕੰਮ ਕਰਦੇ ਆ ਪਰ ਪੂਰੀ ਬਸਤੀ ਨੂੰ ਜਿਹੜਾ ਹੈਗਾ ਇੱਕ ਇਹ ਦਾਗ ਲਾਇਆ ਜਾ ਰਿਹਾ ਵੀ ਇੱਥੇ ਨਸ਼ੇ ਦਾ ਕਾਰੋਬਾਰ ਕੁਝ ਹੀ ਦਾਗ ਲਾਣੇ ਤੇ ਬੜੀ ਪਬਲਿਕ ਪਰਸੈਪਸ਼ਨ ਹੁੰਦੀ ਹੈ ਬਾਕੀ ਅਸੀਂ ਤਾਂ ਫੈਕਚੁਅਲ ਕਰ ਰਹੇ ਹਾਂ ਕਿਉਂਕਿ ਡਰਗ ਹੌਟਸਪੌਟ ਉਹੀ ਡਿਕਲੇਅਰ ਹੁੰਦੇ ਜਿੱਥੇ ਕਾਫੀ ਲੋਕਾਂ ਤੇ ਡਰਗ ਪੈਡਲਰਸ ਤੇ ਪੁਰਾਣੇ ਪਰਚੇ ਹੁੰਦੇ ਇਸੇ ਤਰ੍ਹਾਂ ਆਈ ਏਮ ਸ਼ੋਰ ਬਟਿੰਡਾ ਚ ਐਦਾਂ ਦੇ ਵੀ ਪਿੰਡ ਔਰ ਵਾਰਡਸ ਹੋਣਗੇ ਜਿਹੜੇ ਡਰਗ ਫ੍ਰੀ ਡਿਕਲੇਅਰ ਹੈ ਜਿਹੜੇ ਪਿੰਡ ਵਾਲੇ ਆਪੇ ਹੀ ਮਤਾ ਪਾ ਕੇ ਇਸ ਤਰ੍ਹਾਂ ਦਾ ਯੂ ਨੋ ਇਨੀਸ਼ੀਏਟਿਵ ਲੈਂਦੇ ਤੋ ਦਾਗ ਵਾਲੀ ਕੋਈ ਗੱਲ ਨਹੀਂ ਐ ਜੀ ਕੀ ਪਤਾ ਇਹੀ ਲੋਕ ਅੱਗੇ ਜਾ ਕੇ ਸਦਾਰ ਲਾ ਕੇ ਡਰਗ ਫ੍ਰੀ ਵੀ ਬਣ ਜਾਏ ਕੋਈ ਨਾ ਕੋਈ ਦਿਨ ਸੋ ਲੈਟਸ ਸਟੇ ਪੋਜ਼ਿਟਿਵ ਕੀ ਕਾਰਨ ਬੰਦੇ ਲੋਕ ਇਨਫੋਰਮੇਸ਼ਨ ਦੇ ਅੰਕੜੇ ਡਰਦੇ ਆ ਜੀ ਜੀ ਮੈਂ ਤਾਂ ਆਪਣੇ ਪਰਸਨਲੀ ਦਰਸ਼ਕ ਵੀ ਮੈਨੂੰ ਤਾਂ ਲੋਕੀ ਪਹਿਲਾਂ ਵੀ ਦਿੰਦੇ ਰਿਹਾ ਇੱਥੇ ਬਟਿੰਡਾ ਪਹਿਲਾਂ ਵੀ ਸੀਗੀ ਤਾਂ ਮੈਨੂੰ ਇਨਫੋਰਮੇਸ਼ਨਸ ਮਿਲਦੀਆਂ ਸੀ ਔਰ ਅਸੀਂ ਜਦੋਂ ਐਕਸ਼ਨ ਲੈ ਕੇ ਰਿਜ਼ਲਟ ਕਰਦੇ ਤਾਂ ਪਬਲਿਕ ਦਾ ਵਿਸ਼ਵਾਸ ਆਪੇ ਸਾਡੇ ਤੇ ਬਣਦਾ ਹੈ ਤਾਂ ਮੈਂ ਉਮੀਦ ਕਰਦੀ ਆ ਕਿ ਇਸ ਵਾਰ ਵੀ ਮੇਰੀ ਸਟੇਨਿਓਰ ਚ ਪਬਲਿਕ ਨੂੰ ਇਨਫੋਰਮੇਸ਼ਨ ਦੇਗੀ ਤੇ ਅਸੀਂ ਉਹਨਾਂ ਲੋਕਾਂ ਤੇ ਜਿਹੜੇ ਜੈਨੂਇਨ ਹੈ ਫੜ ਕੇ ਪਰਚਾ ਦਵਾਂਗੇ ਤੇ ਆਪਣੇ ਆਪ ਹੀ ਸਾਡਾ ਪਬਲਿਕ ਪੁਲਿਸ ਦਾ ਡਿਸਟੈਂਸ ਘੱਟਦਾ ਤੇ ਕੌਨਫੀਡੈਂਸ ਬਣ ਸਕਦੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦੀ ਹੋਵੇ ਡੈਫੀਨਿਟਲੀ ਜੀ ਇਹ ਤਾਂ ਸਾਨੂੰ ਇਹ ਮੇਰੇ ਲੈਵਲ ਦੀ ਗੱਲ ਨਹੀਂ ਸਾਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਵੱਲੋਂ ਵੀ ਔਰ ਡੀਜੀਪੀ ਪੰਜਾਬ ਵੱਲੋਂ ਬਹੁਤ ਸਖਤ ਧਾਇਤ ਔਰ ਡੀਜੀਪੀ ਪੰਜਾਬ ਸਾਨੂੰ ਸਾਰੇ ਐਸਐਸਪੀਸ ਤੋਂ ਆਲਮੋਸਟ ਡੇਲੀ بیس ਤੇ ਆਪਣੀ ਜਿਹੜੀ ਨਸ਼ੇ ਦੇ ਵਿਰੁੱਧ ਕਾਰਵਾਈ ਉਹਦੇ ਤੋਂ ਪ੍ਰੋਗਰੈਸ ਲੈ ਰਹੇ ਹੈ थैंक यू